ਅਜਨਾਲਾ ਦੇ ਪਿੰਡ ਸੁਲਤਾਨ ਮਾਹਲ ਦੇ ਵਿੱਚ, ਜਿੱਥੇ ਅਸੀਂ ਉਸ ਮਾਤਾ ਦੀ ਕਹਾਣੀ ਦਿਖਾਈ ਕਿ ਜਿਸ ਦੇ ਘਰ ਦੀਆਂ ਦੋਵੇਂ ਛੱਤਾਂ ਡਿੱਗ ਚੁੱਕੀਆਂ ਨੇ, ਤਾਂ ਉਸ ਦੇ ਹੀ ਗਵਾਂਢ ਦੇ ਵਿੱਚ ਇੱਕ ਹੋਰ ਤਸਵੀਰ ਜਿਹੜੀ ਕਿ ਬਹੁਤ ਹੀ ਦਿਲ ਦੁਖਾਉਣ ਵਾਲੀ ਵੀ ਹੈ, ਅੱਖਾਂ ਦੇ ਵਿੱਚ ਹੰਝੂ ਲਿਆਉਣ ਵਾਲੀ ਤਸਵੀਰ ਆ। ਤਾਂ ਇਹ ਘਰ ਦਾ ਇੱਕ ਦਰਵਾਜ਼ਾ ਤੁਹਾਨੂੰ ਜ਼ਰੂਰ ਨਜ਼ਰ ਆਏਗਾ, ਪਰ ਇਸ ਤੋਂ ਅੱਗੇ ਜਿਹੜੇ ਹਾਲਾਤ ਨੇ ਉਹ ਕਿਸੇ ਨਰਕ ਭਰੀ ਜ਼ਿੰਦਗੀ ਤੋਂ ਘੱਟ ਨਹੀਂ ਹਨ। ਤੁਸੀਂ ਦੇਖੋ ਕਿ ਇੱਥੋਂ ਘਰ ਦੀ ਐਂਟਰੈਂਸ ਹੈ ਔਰ ਇੱਥੇ ਪਾਣੀ ਥੋੜਾ ਨਜ਼ਰ ਆ ਰਿਹਾ। ਇਸ ਦੇ ਬਿਲਕੁਲ ਨਾਲ ਇੱਥੇ ਰੋਟੀ ਪਾਣੀ ਬਣਾਉਣ ਦੇ ਲਈ ਚੁੱਲ੍ਹਾ ਤੁਸੀਂ ਦੇਖੋ ਕਿ ਗੇਟ ਦੇ ਬਿਲਕੁਲ ਨੇੜੇ ਇਹ ਲਗਾਇਆ ਗਿਆ। ਇਸੇ ਜਗ੍ਹਾ ਤੇ ਇਹ ਮਾਤਾ ਜਿਹੜੀ ਹੈ ਉਹ ਭਾਂਡੇ ਧੋਂਦੀ ਹੋਏਗੀ ਜਾਂ ਜੋ ਵੀ ਇੱਥੇ ਕੰਮ ਘਰ ਦੇ ਜਿਹੜੇ ਰੋਜ਼ਮਰਾ ਦੇ ਕਰਨ ਵਾਲੇ। ਤਾਂ ਇਹ ਘਰ ਦੇ ਹਾਲਾਤ ਵੇਖੋ ਤੁਸੀਂ, ਵਿਹੜਾ ਜਿਹੜਾ ਖੁੱਲਾ ਜ਼ਰੂਰ ਨਜ਼ਰ ਆ ਰਿਹਾ, ਸਾਹਮਣੇ ਦੋ ਕਮਰੇ ਨੇ। ਉਸ ਕਮਰੇ ਤੇ ਨਾ ਤਾਂ ਤੁਹਾਨੂੰ ਕੋਈ ਦਰਵਾਜ਼ਾ ਨਜ਼ਰ ਆਏਗਾ, ਨਾ ਕੋਈ ਖਿੜਕੀ ਨਜ਼ਰ ਆਏਗੀ। ਬਜ਼ੁਰਗ ਮਾਤਾ ਹੈ, ਪਤੀ ਦੀ ਵੀ ਮੌਤ ਹੋ ਚੁੱਕੀ ਹੈ, ਦੋ ਬੇਟੇ ਜਿਹੜੇ ਨੇ ਉਹ ਵੀ ਜੋ ਹੈ ਇਸ ਜਹਾਨ ਨੂੰ ਅਲਵਿਦਾ ਕਹਿ ਚੁੱਕੇ ਹੈ। ਇੱਕ ਬੇਟੀ ਹੈ, ਉਸ ਦੀ ਵੀ ਜਿਹੜੀ ਤਬੀਅਤ ਹੈ ਉਹ ਠੀਕ ਨਹੀਂ ਰਹਿੰਦੀ। ਤਾਂ ਜਿੱਥੇ ਇਸ ਘਰ ਨੂੰ ਇਲਾਜ ਦੀ ਲੋੜ ਹੈ, ਉੱਥੇ ਹੀ ਇਸ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਲਾਜ ਦੀ ਜ਼ਰੂਰਤ ਹੈ। ਤਾਂ ਘਰ ਦੀਆਂ ਛੱਤਾਂ ਜਿਹੜੀਆਂ ਨੇ ਉਹ ਕਿਸੇ ਵੇਲੇ ਵੀ ਡਿੱਗ ਸਕਦੀਆਂ ਨੇ। ਇੱਕ ਖਤਰਾ ਜਿਹੜਾ ਉਹ ਇਹਨਾਂ ਦੇ ਸਿਰ ਤੇ ਮੰਡਰਾਉਂਦਾ ਹੋਇਆ ਨਜ਼ਰ ਆ ਰਿਹਾ। ਘਰ ਦੇ ਵਿੱਚ ਸਮਾਨ ਤੁਸੀਂ ਦੇਖੋ, ਇਸ ਕਮਰੇ ਦੇ ਵਿੱਚ ਜਿਹੜੀਆਂ ਕੁਝ ਪੇਟੀਆਂ ਪਈਆਂ ਹੋਈਆਂ ਨੇ, ਤਾਂ ਉਹਨਾਂ ਦੇ ਹਾਲਾਤਾਂ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਪਰਿਵਾਰ ਕਿੰਨਾ ਕੁ ਲੋੜਵੰਦ ਹੈ, ਕਿਉਂਕਿ ਹੁਣ ਤੱਕ ਭਰ ਭਰ ਕੇ ਟਰਾਲੀਆਂ ਰਾਸ਼ਨ ਦੀਆਂ, ਹੋਰ ਰਾਹਤ ਸਮੱਗਰੀ ਜਿਹੜੀ ਹੈ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਈ ਗਈ, ਪਰ ਹੁਣ ਜਦੋਂ ਪਾਣੀ ਹੇਠਾਂ ਉਤਰ ਚੁੱਕਿਆ ਹੈ, ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਜਾਣਨੀਆਂ ਬਹੁਤ ਜ਼ਰੂਰੀ ਨੇ ਜਿਨ੍ਹਾਂ ਨੂੰ ਸੱਚਮੁੱਚ ਮਦਦ ਦੀ ਜ਼ਰੂਰਤ ਹੈ। ਮਾਤਾ ਸਾਡੇ ਨਾਲ ਹੈ। ਮਾਤਾ ਜੀ, ਕੀ ਨਾਂ ਤੁਹਾਡਾ, ਕਿੰਨੀ ਉਮਰ ਹੈ ਔਰ ਕੀ ਹਾਲਾਤ ਨੇ ਘਰ ਦੇ?
ਦਲਜੀਤ ਕੌਰ।
ਹੂੰ ਹੂੰ
ਹਾਂ,
ਤੇ ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ ਚ ਅਸੀਂ ਦੋਵੇਂ ਮਾਵਾਂ ਧੀਆਂ ਹੀ ਆ।
ਹੂੰ ਤੇ ਬੇਟੀ ਠੀਕ ਨਹੀਂ ਰਹਿੰਦੀ?
ਬੇਟੀ ਠੀਕ ਨਹੀਂ ਰਹਿੰਦੀ ਹੈ, ਦੋ ਕਾਕੇ ਗੁਜ਼ਰ ਗਏ ਆ, ਡੈਡੀ ਇਹਦੇ ਨੂੰ ਅਟੈਕ ਹੋ ਗਿਆ।
ਹੂੰ ਹੂੰ ਮਤਲਬ ਪਰਿਵਾਰ 'ਚ ਮਾਵਾਂ ਧੀਆਂ ਤੁਸੀਂ?
ਹਾਂ, ਬਾਪਾ ਮਾਵਾਂ ਧੀਆਂ ਹੀ।
ਤੇ ਪਰ ਅਸੀਂ ਵੇਖ ਰਹੇ ਘਰ 'ਚ ਨਾ ਕੋਈ ਦਰਵਾਜ਼ਾ ਨਾ ਬਾਰੀ, ਤੇ ਕਿੱਦਾਂ ਫਿਰ ਮੀਂਹ ਹਨੇਰੀ ਕਿੱਦਾਂ?
ਤੇ ਮੀਂਹ ਹਨੇਰੀ ਭਾਜੀ ਆਉਂਦੀ ਹੈ ਤੇ ਫਿਰ ਇਸ ਤਰ੍ਹਾਂ ਹੀ ਕਦੀ ਕਿਤੇ ਕਦੀ ਕਿਤੇ ਕਦੀ ਕਿਤੇ। ਹਾਂ,
ਹੁਣ ਜਿੱਦਾਂ ਪਾਣੀ ਆਇਆ ਸੀ ਫਿਰ ਉਦੋਂ ਕਿੰਨਾ ਕੁ ਔਖਾ, ਫਿਰ ਕਿੱਥੇ ਰਹੀਆਂ ਦੋਵੇਂ ਮਾਵਾਂ ਧੀਆਂ?
ਤੇ ਹੁਣ ਇਸ ਤਰ੍ਹਾਂ ਹੀ ਆ, ਕਿਸੇ ਦੇ ਘਰ ਰਹੀਆਂ, ਫਿਰ ਕੀ ਕੀਤਾ ਜਾਵੇ, ਫਿਰ ਕੱਟਣਾ ਤਾਂ ਹੋਇਆ ਹੀ ਹੈ ਨਾ।
ਅਸੀਂ ਅਕਸਰ ਸੁਣਦੇ ਹਾਂ ਲੋਕੀ ਕਹਿੰਦੇ ਜੀ ਲੋਕਾਂ ਨੇ ਆਪਣੇ ਘਰ ਭਰ ਲਏ ਰਾਸ਼ਨ, ਮੈਨੂੰ ਤਾਂ ਇੱਥੇ ਕੋਈ ਚੀਜ਼ ਤੁਹਾਡੇ ਘਰ 'ਚ ਨਜ਼ਰ ਨਹੀਂ ਆ ਰਹੀ।
ਕੋਈ ਅਸੀਂ ਤੇ ਨਾਲ ਨਾਲ ਜਿਹੜਾ ਲਿਆਉਂਦੇ ਰਹੇ, ਨਾਲ ਨਾਲ ਖਾਂਦੇ ਰਹੇ। ਅਸੀਂ ਅਹ, ਭਰ ਕੇ ਕੀ ਕਰਨਾ ਹੈ, ਮਾਵਾਂ ਧੀਆਂ ਤੇ ਅਸੀਂ ਹੈਗੀਆਂ।
ਛੱਡ ਕੇ ਜਾ ਨਹੀਂ ਸਕਦੇ। ਅੱਛਾ, ਮਤਲਬ ਬੇਟੀ ਦਿਮਾਗੀ ਉਹਦੀ ਹਾਲਤ ਠੀਕ ਨਹੀਂ,
ਇਹਦਾ ਦਿਮਾਗ ਨੀ ਗਾ ਠੀਕ ਹੈਗਾ, ਦਵਾਈ ਬੜੀ ਕਰਾਈ, ਅਰਮਾਨ ਨਹੀਂ ਆਇਆ। ਹਾਂ,
ਤੇ ਜੇ ਇਹਦਾ ਇਲਾਜ ਵੀ ਕੋਈ ਕਰਾ ਦੇ ਸੰਸਥਾ ਤੇ ਫਿਰ ਵੀ ਥੋੜੀ ਜਿਹੀ ਤੁਹਾਨੂੰ।
ਕੋਈ ਗੱਲ ਨਹੀਂ, ਇਲਾਜ ਕਰਾ ਦਿਓ।
ਹਾਂ।
ਤੇ ਘਰ ਦੀ ਇਸ ਵੇਲੇ ਤੁਹਾਨੂੰ ਲੋੜ ਕਿਹੜੀ ਚੀਜ਼ ਦੀ ਹੈ ਇਸ ਵੇਲੇ? ਕਿਉਂਕਿ ਵੇ- ਵੇਖਣ ਨੂੰ ਤੇ ਜੇ ਦੇਖੀਏ ਤਾਂ ਤੁਹਾਨੂੰ ਤਾਂ ਬੜੀਆਂ ਚੀਜ਼ਾਂ ਦੀ, ਪਰ ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ।
ਹਾਂ। ਸਾਨੂੰ ਤਾਂ ਕੋਠੇ ਪਾ ਦਿਓ, ਜਿਹੜੀ ਸਿੱਧੀ ਗੱਲ ਇਹਦੀ ਕੋਠਿਆਂ ਦੀ ਲੋੜ ਆ ਸਾਨੂੰ ਤੇ। ਹਾਂ।
ਤੇ ਬੇਟੇ ਕਿੰਨੀ ਕੁ ਉਮਰ ਸੀ ਜਦੋਂ ਉਹਨਾਂ ਦੀ ਮੌਤ ਹੋਈ?
ਬੇਟੇ ਵਿਚਾਰੇ ਉਹ ਇੱਕ ਤੇ ਪੂਰਾ ਹੋ ਇੱਕ ਤੇ ਪਹਿਲੋਂ ਪੂਰਾ ਹੋ ਗਿਆ, ਉਹਦਾ ਪਿੱਛੋਂ ਗਲ ਲੱਕ ਗਲ ਗਿਆ, ਤੇ ਜਿਹੜਾ ਬੇਟਾ ਛੋਟਾ ਸੀ ਉਹਨੂੰ ਅਟੈਕ ਹੋ ਗਿਆ, ਉਹ ਖਤਮ ਹੋ ਗਿਆ। ਮੁੜ ਕੇ ਇਹਦਾ ਡੈਡੀ ਉਹਨੂੰ ਵੀ ਅਟੈਕ ਹੋ ਗਿਆ, ਉਹ ਵੀ ਖਤਮ ਹੋ ਗਿਆ।
ਤੇ ਫਿਰ ਰੋਟੀ ਪਾਣੀ ਕਿੱਦਾਂ ਚੱਲਦਾ ਦੋਵਾਂ ਦਾ ਤੁਹਾਡਾ?
ਰੋਟੀ ਪਾਣੀ ਇਤਨਾ ਹੀ ਆ, ਚੱਲਦਾ ਜਾਂਦਾ।
ਪਰ ਜਿੱਦਾਂ ਤੁਹਾਡੀ ਉਮਰ ਵੀ ਹੁਣ ਵਾਹਵਾ ਹੋ ਚੁੱਕੀ ਆ, ਤੁਸੀਂ ਵੀ ਧੀ ਦਾ ਵੀ ਧਿਆਨ ਰੱਖਣਾ ਘਰ ਦੇ ਵਿੱਚ, ਤੇ ਖੈਰ ਚਲੋ ਅਸੀਂ ਇਹ ਨਹੀਂ ਕਹਿ ਸਕਦੇ ਵੀ ਘਰੋਂ ਕੋਈ ਚੀਜ਼ ਚੋਰੀ ਹੋ ਜੂਗੀ, ਕਿਉਂਕਿ ਘਰ ਕੁਝ ਹੈ ਹੀ ਨਹੀਂ।
ਨਾ ਨਾ, ਉਹ ਚੋਰੀ ਕੀ ਹੋਣੀ ਆ,
ਮੇਨ ਇਹੋ ਗੱਲ ਹੈ ਵੀ ਤੁਹਾਨੂੰ ਆਪਣੀ ਧੀ ਦਾ ਵੀ ਨਾਲ ਧਿਆਨ ਰੱਖਣਾ ਪੈਂਦਾ ਔਰ ਇਹਦਾ ਰੋਟੀ ਪਾਣੀ ਜਿਹੜਾ।
ਧਿਆਨ ਰੱਖਣਾ ਪੈਂਦਾ। ਰੋਟੀ ਪਾਣੀ ਜੇ ਖੁਸ਼ੀ ਪੈਂਦੀ ਤਾਂ ਭਾਜੀ ਬਾਹਰ ਨੂੰ ਭੱਜ ਜਾਂਦੀ, ਫਿਰ ਇਹਦੇ ਮਗਰ ਵੀ ਜਾਣਾ ਪੈਂਦਾ। ਧੀ ਆ, ਅਜੇ ਪੁੱਤ ਹੋਵੇ ਤੇ ਚਲੋ ਆਖੀਦਾ ਕੋਈ ਗੱਲ ਨਹੀਂ, ਆਪੇ ਆ ਜਾਏਗਾ ਫਿਰ ਤੁਰ ਕੇ। ਤੇ ਇਹਦੇ ਮਗਰ ਇੱਕ ਦਿਨ ਸੜਕ ਤੇ ਚਲ ਗਈ, ਹਨੇਰੇ ਡਿੱਗਦੀ ਢੈਂਦੀ ਜਹਾ ਤੇ।
ਤੇ ਜਦੋਂ ਆ ਪਾਣੀ ਆਇਆ ਸੀ ਫਿਰ ਉਦੋਂ ਕਿੱਦਾਂ ਸਾਂਭਿਆ ਇਹਨੂੰ ਜਾਂ ਆਪਣੇ ਆਪ ਨੂੰ ਕਿੱਦਾਂ ਸੰਭਾਲਿਆ?
ਤੇ ਉਹ ਹੁਣ ਜਿਸ ਤਰ੍ਹਾਂ ਮੈਂ ਬੈਠੀ ਹਾਂ ਉਸ ਤਰ੍ਹਾਂ ਉਹ ਬੈਠੀ ਸੀ ਵਿਚਾਰੀ ਚੁੱਪ ਕਰਕੇ। ਉਹ ਗਜੇ।
ਤੇ ਪਾਣੀ ਆ ਗਿਆ ਸੀ ਇੱਥੇ ਵੀ?
ਹਾਂਜੀ, ਪਾਣੀ ਤੇ ਆ ਗਿਆ।
ਤਾਂ ਬਿਲਕੁਲ ਕਾਫੀ ਅਸੀਂ ਕਹਿ ਸਕਦੇ ਹਾਂ ਨਾਜ਼ੁਕ ਹਾਲਾਤ ਹੈ। ਗੁਰਜੰਟ ਵੀਰ ਸਾਡੇ ਨਾਲ ਨੇ, ਉਹਨਾਂ ਨਾਲ ਇੱਕ ਵਾਰੀ ਗੱਲਬਾਤ ਕਰ ਲੈਂਦੇ, ਕਿਉਂਕਿ ਇਸ ਪਿੰਡ ਦੇ ਵਿੱਚ ਇਹ ਕਿਸਾਨ ਜਥੇਬੰਦੀ ਦੇ ਨਾਲ ਜੁੜੇ ਹੋਏ ਆ ਔਰ ਸਾਨੂੰ ਇੱਥੋਂ ਤੱਕ ਲਿਆਉਣ ਦੇ ਲਈ ਇਹਨਾਂ ਦਾ ਬਹੁਤ-ਬਹੁਤ ਸ਼ੁਕਰੀਆ, ਕਿਉਂਕਿ ਇਹਨਾਂ ਲੋਕਾਂ ਤੱਕ ਮਦਦ ਪਹੁੰਚਾਉਣੀ ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ, ਦੱਸਤਾ ਜੀ।
ਮਾਤਾ ਨੇ ਸਭ ਕੁਝ ਦੱਸ ਹੀ ਦਿੱਤਾ, ਪਰ ਤੁਸੀਂ ਇਹਨਾਂ ਤੋਂ ਨੂੰ ਬਚਪਨ ਤੋਂ ਜਾਣਦੇ ਹੋ, ਇਸ ਪਿੰਡ ਦੇ ਤੁਸੀਂ ਵਾਸੀ ਹੋ, ਕੀ ਹਾਲਾਤ ਨੇ ਔਰ ਕੀ ਇਹਨਾਂ ਦੀ ਮਦਦ ਕਿਸ ਤਰੀਕੇ ਦੇ ਨਾਲ ਕੀਤੀ ਜਾਣੀ ਚਾਹੀਦੀ ਹੈ?
ਜਿਹੜੀ ਮਾਤਾ ਆ, ਇਹਦੀ ਨਾ ਬਹੁਤ ਮਾੜੀ ਹਾਲਤ ਦੇ ਵਿੱਚ ਆ। ਜੋ ਇਹਨਾਂ ਦੇ ਦੋ ਬੱਚੇ ਸੀ ਬੇਟੇ, ਉਹ ਗੁਜ਼ਰ ਚੁੱਕੇ ਆ, ਘਰ ਵਾਲੇ ਦੀ ਡੈਥ ਹੋ ਗਈ ਹੈ। ਮਾਂ ਧੀਆਂ ਦੋਵੇਂ ਰਹਿੰਦੀਆਂ ਆ। ਜਿਹੜੀ ਬੇ- ਬੇਟੀ ਆ, ਉਹਦੀ ਦਿਮਾਗੀ ਹਾਲਤ ਠੀਕ ਨਹੀਂ ਆ, ਜਦੋਂ ਮਰਜ਼ੀ ਘਰੋਂ ਭੱਜ ਜਾਂਦੀ ਆ। ਤੇ ਘਰ ਦੇ ਤੁਸੀਂ ਹਾਲਾਤ ਵੇਖ ਲਏ, ਇਹਨਾਂ ਦੇ ਘਰ ਕਿਸੇ ਲਈ ਆਟਾ ਨਹੀਂ ਹੁੰਦਾ ਖਾਣ ਜੋਗਾ, ਤੇ ਬੜੇ ਤਰੀਕੇ ਨਾਲ ਔਖਾ ਸੌਖਾ ਹੋ ਕੇ ਆਪਣਾ ਸਾਰਦੇ ਆ।
ਇੱਕ ਘਰ 'ਚ ਆਪਾਂ ਦੇਖ ਰਹੇ ਕਿ ਸਿਰਫ ਬਾਹਰ ਹੀ ਇੱਕ ਗੇਟ ਆ, ਹੋਰ ਕਿਤੇ ਕੋਈ ਮੈਨੂੰ ਕੋਈ ਦਰਵਾਜ਼ਾ ਨਜ਼ਰ ਨਹੀਂ ਆਇਆ।
ਹੋਰ ਕਿਤੇ ਨਹੀਂ ਇਹ ਦਰਵਾਜ਼ਾ ਗਾ। ਤੁਸੀਂ ਦਰਵਾਜ਼ਾ ਕੈਮਰਾਮੈਨ ਨੂੰ ਕਹਿੰਦੇ ਵੀ ਦਿਖਾਓ, ਇੱਕ ਦਰਵਾਜ਼ਾ ਨਹੀਂ ਇਹਨਾਂ ਲਗਾ। ਇਸ ਤਰ੍ਹਾਂ ਜਦੋਂ ਮੀਂਹ ਹਨੇਰੀ ਆਉਂਦਾ, ਵਿਚਾਰੀਆਂ ਗੁੱਠੇ ਲਾ ਕੇ ਲੰਮੇ ਪਈਆਂ ਰਹਿੰਦੀਆਂ, ਤੇ ਚਾਹੇ ਜੇ ਦੋ ਕਦੇ ਜ਼ਿਆਦਾ ਬਾਰਿਸ਼ ਹੁੰਦੀ ਆ, ਕਮਰੇ ਚ ਆਉਂਦੇ ਆ ਤੇ ਕਿਸੇ ਦੇ ਆਂਢੀ ਗੁਆਂਢੀ ਵੱਲ ਜਾ ਕੇ ਇਹ ਰਾਤ ਰਹਿੰਦੇ ਆ।
ਤਾਂ ਬਿਲਕੁਲ ਬੜੇ ਨਾਜ਼ੁਕ ਹਾਲਾਤ ਨੇ, ਜਿੱਥੇ ਹੜ੍ਹਾਂ ਨੇ ਲੋਕਾਂ ਦਾ ਨੁਕਸਾਨ ਕੀਤਾ ਉੱਥੇ ਹੀ ਕਈ ਲੋਕ ਐਸੇ ਵੀ ਨੇ ਜਿਹੜੇ ਕਿ ਪਹਿਲਾਂ ਹੀ ਇੱਕ ਅਸੀਂ ਕਹਿ ਸਕਦੇ ਕਿ ਨਰਕ ਭਰੀ ਜ਼ਿੰਦਗੀ ਜੀ ਰਹੇ ਸੀ, ਪਰ ਇਸ ਪਾਣੀ ਦੇ ਆਉਣ ਤੋਂ ਬਾਅਦ ਉਹਨਾਂ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਹੋਏ ਨਜ਼ਰ ਆ ਰਹੇ। ਤਾਂ ਮਾਤਾ ਦੇ ਦੋ ਅ, ਪੁੱਤਾਂ ਦੀ ਮੌਤ ਹੋ ਚੁੱਕੀ ਹੈ, ਪਤੀ ਸਿਰ ਤੇ ਨਹੀਂ ਹੈ, ਬੇਟੀ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ, ਮਾਨਸਿਕ ਤੌਰ ਤੇ ਉਹ ਬਿਮਾਰ ਹੈ ਔਰ ਉਸਦੇ ਇਲਾਜ ਦੇ ਲਈ ਵੀ ਉਸਦਾ ਕਹਿਣਾ ਕਿ ਮੈਂ ਬਹੁਤ ਅ, ਪੈਸਾ ਖਰਚਿਆ, ਪਰ ਹੁਣ ਉਸਦੇ ਕੋਲ ਦੋ ਵਕਤ ਦੀ ਰੋਟੀ ਖਾਣ ਦੇ ਲਈ ਵੀ ਕੋਈ ਪੈਸਾ ਨਹੀਂ ਹੈ। ਤਾਂ ਰਾਸ਼ਨ, ਹੋਰ ਸਮੱਗਰੀ ਜਥੇਬੰਦੀਆਂ ਜ਼ਰੂਰ ਲੋਕਾਂ ਤੱਕ ਪਹੁੰਚਾ ਰਹੀਆਂ, ਪਰ ਇਸ ਵੇਲੇ ਐਸੇ ਲੋਕਾਂ ਦੀ ਬਾਂਹ ਫੜਨ ਦੀ ਲੋੜ ਹੈ। ਤਾਂ news18 ਦਾ ਮਿਸ਼ਨ ਮਦਦ ਲਗਾਤਾਰ ਉਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਿੱਥੇ ਹੁਣ ਤੱਕ ਟਰਾਲੀਆਂ ਜਾਂ ਕਿਸ਼ਤੀਆਂ ਸ਼ਾਇਦ ਨਹੀਂ ਪਹੁੰਚ ਸਕੀਆਂ, ਕਿਉਂਕਿ ਹੁਣ ਪਾਣੀ ਘਟ ਚੁੱਕਿਆ ਹੈ। ਤਾਂ ਹੁਣ ਹਰ ਜਗ੍ਹਾ ਤੇ ਗੱਡੀ ਪਹੁੰਚ ਸਕਦੀ, ਕਿਉਂਕਿ ਪਹਿਲਾਂ ਸਿਰਫ ਟਰੈਕਟਰ ਦੀ ਮਦਦ ਦੇ ਨਾਲ ਜਾਂ ਬੋਟ ਦੀ ਮਦਦ ਦੇ ਨਾਲ ਉਹਨਾਂ ਪਿੰਡਾਂ ਦੇ ਵਿੱਚ ਜਾਇਆ ਜਾ ਸਕਦਾ ਸੀ। ਤਾਂ ਹੁਣ ਉਹਨਾਂ ਲੋਕਾਂ ਤੱਕ ਆ ਕੇ ਪਹੁੰਚ ਕਰੋ, ਉਹਨਾਂ ਦੀ ਬਾਂਹ ਫੜੋ ਜਿਨ੍ਹਾਂ ਨੂੰ ਸੱਚਮੁੱਚ ਇਸ ਵੇਲੇ ਤੁਹਾਡੀ ਮਦਦ ਦੀ ਸਖਤ ਲੋੜ ਹੈ।